ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਸੰਗਤਾਂ ਦਾ ਦਾਸ ਦੇ YouTube channel Gurbani ਸਾਗਰ ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ। ਅਸੀਂ ਸਾਰੇ ਅੱਜ ਗੱਲ ਕਰਨ ਜਾ ਰਹੇ ਹਾਂ ਇਤਿਹਾਸ ਦਾ ਬਹੁਤ ਵੱਡਾ ਦਿਹਾੜਾ, ਜਿਹੜਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਂਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪ ਜੀ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਆਪ ਜੀ ਪ੍ਰਾਪਤ ਕਰ ਸਕੋ ਅਤੇ ਉਹ ਵੀਡੀਓਜ਼ ਆਪ ਜੀ ਲਈ ਲਾਹੇਵੰਦ ਹੋਣਗੀਆਂ। ਨਵੇਂ-ਨਵੇਂ ਤੱਥ ਜਿਹੜੇ ਨੇ ਸਿੱਖ ਇਤਿਹਾਸ ਵਿੱਚੋਂ ਅਤੇ ਗੁਰਬਾਣੀ ਵਿਚਾਰਾਂ ਇਸ ਦਾਸ ਦੇ ਇਸ ਚੈਨਲ ਦੇ ਉੱਤੇ ਪਾਈਆਂ ਜਾਣਗੀਆਂ। ਬੇਨਤੀ ਹੈ ਕਿ ਇਸ ਚੈਨਲ ਨੂੰ ਸਪੋਰਟ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਆਪਾਂ ਅੱਜ ਗੱਲ ਕਰ ਰਹੇ ਹਾਂ mukatsar sahib di jung ਦੀ। mukatsar sahib di jung ਜਿਹੜੀ ਹੈ, ਆਪਾਂ ਰੋਜ਼ਾਨਾ ਅਰਦਾਸ ਵਿੱਚ ਉਹਨਾਂ 40 ਮੁਕਤਿਆਂ ਨੂੰ ਯਾਦ ਕਰਦੇ ਹਾਂ। ਜਦੋਂ ਦੂਜਾ ਬੰਦ ਪੜ੍ਹਦੇ ਹਾਂ ਅਰਦਾਸ ਦਾ ਸਿੱਖ ਧਰਮ ਦੇ ਅੰਦਰ, ਤਾਂ ਅਰਦਾਸ ਦੇ ਦੂਜੇ ਬੰਦ ਦੇ ਅੰਦਰ ਇਹ ਕਿਹਾ ਜਾਂਦਾ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹ ਕਿਹੜੇ ਪਿਆਰੇ ਨੇ? ਉਹੀ ਪਿਆਰੇ ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਨੇ, ਤੇ ਇਹ ਉਹੀ 40 ਮੁਕਤੇ ਪਿਆਰੇ ਨੇ ਜਿਹੜੇ ਗੁਰੂ ਦੇ ਅੰਗ ਸੰਗ ਰਹੇ, ਜਿਹੜੇ ਇੱਕ ਵਾਰ ਭਾਵੇਂ ਗੁਰੂ ਦੇ ਕੋਲੋਂ ਇਹ ਕਹਿ ਕੇ ਚਲੇ ਗਏ ਸੀ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਮੈਂ ਗੱਲ ਕਰ ਰਿਹਾ ਉਹਨਾਂ 40 ਮੁਕਤਿਆਂ ਦੀ, ਕਿਉਂਕਿ ਜਦੋਂ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾਇਆ ਜਾਂਦਾ ਹੈ ਪਹਾੜੀ ਰਾਜਿਆਂ ਵੱਲੋਂ ਅਤੇ ਮੁਗਲਾਂ ਵੱਲੋਂ, ਉਹ ਘੇਰਾ ਜਿਹੜਾ 6-7 ਮਹੀਨੇ ਲੰਬਾ ਚੱਲਿਆ ਸੀ। ਆਪ ਜੀ ਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਪਣੇ ਸਿੰਘਾਂ ਦੇ ਨਾਲ, ਪਰਿਵਾਰ ਦੇ ਨਾਲ ਕਿਲ੍ਹੇ 'ਚ ਮੌਜੂਦ ਸੀ ਅਤੇ ਉਸ ਤੋਂ ਬਾਅਦ ਦੇ ਵਿੱਚ ਉਸ ਕਿਲ੍ਹੇ ਨੂੰ ਘੇਰਾ ਪਾ ਲਿਆ ਜਾਂਦਾ ਹੈ ਅਤੇ ਘੇਰਾ ਪਾਉਣ ਤੋਂ ਬਾਅਦ ਬਹੁਤ ਲੰਬਾ ਸਮਾਂ ਮੁਗਲ ਫੌਜ ਅਤੇ ਪਹਾੜੀ ਰਾਜੇ ਜਿਹੜੇ ਨੇ ਬਹੁਤ ਲੰਬਾ ਸਮਾਂ ਉੱਥੇ ਘੇਰਾ ਪਾ ਕੇ ਬੈਠ ਜਾਂਦੇ ਨੇ ਤੇ ਅੰਤ ਵਿੱਚ ਸਹੁੰਆਂ ਖਾਧੀਆਂ ਜਾਂਦੀਆਂ ਨੇ, ਕਸਮਨਾਮਾ ਭੇਜਿਆ ਜਾਂਦਾ ਹੈ ਅਤੇ ਆਟੇ ਦੀ ਗਊ ਬਣਾ ਕੇ ਲਿਆਂਦੀ ਜਾਂਦੀ ਹੈ ਕਿ ਗੁਰੂ ਸਾਹਿਬ ਜੀ ਤੁਸੀਂ ਕਿਲ੍ਹਾ ਖਾਲੀ ਕਰ ਦਿਓ। ਜਦੋਂ ਇਹ ਕਸਮਨਾਮਾ ਆਉਂਦਾ ਹੈ ਜਾਂ ਆਟੇ ਦੀ ਗਊ ਆਉਂਦੀ ਹੈ, ਤਾਂ ਉਦੋਂ ਕੁਝ ਸਿੰਘਾਂ ਦੇ ਮਨਾਂ ਵਿੱਚ ਇਹ ਚਲਾ ਗਿਆ ਵੀ ਆਪਾਂ ਗੁਰੂ ਸਾਹਿਬ ਨੂੰ ਕਹਿੰਦੇ ਹਾਂ ਚੱਲ ਕੇ ਵੀ ਗੁਰੂ ਸਾਹਿਬ ਜੀ ਜਦੋਂ ਉਹ ਕਸਮ ਖਾ ਹੀ ਰਹੇ ਨੇ ਤਾਂ ਆਪਾਂ ਕਿਲ੍ਹਾ ਕਿਉਂ ਨਹੀਂ ਖਾਲੀ ਕਰਦੇ। ਉਹਨਾਂ ਵਿੱਚੋਂ ਅਗਵਾਈ ਕੀਤੀ ਭਾਈ ਮਹਾਂ ਸਿੰਘ ਨੇ। ਭਾਈ ਮਹਾਂ ਸਿੰਘ ਆਪਣੇ ਨਾਲ 100 ਦੇ ਕਰੀਬ ਸਿੰਘ ਇਕੱਠੇ ਕਰਕੇ ਲੈ ਕੇ ਗੁਰੂ ਸਾਹਿਬ ਦੇ ਕੋਲ ਬੇਨਤੀ ਪੱਤਰ ਭੇਜਦਾ ਕਿ ਗੁਰੂ ਸਾਹਿਬ ਜੀ ਆਪਾਂ ਜਦੋਂ ਅਗਲੇ ਕਸਮਾਂ ਖਾ ਰਹੇ ਨੇ ਤਾਂ ਆਪਾਂ ਇਹ ਕਿਲ੍ਹੇ ਨੂੰ ਕਿਉਂ ਨਹੀਂ ਖਾਲੀ ਕਰ ਦਿੰਦੇ, ਕਿਉਂ ਆਪਾਂ ਭੁੱਖੇ ਮਰ ਰਹੇ ਹਾਂ। 6-7 ਮਹੀਨੇ ਹੋ ਚੁੱਕੇ, ਨਾ ਰਾਸ਼ਨ ਬਚਿਆ ਤੇ ਨਾ ਪਾਣੀ ਆਇਆ। Guru Gobind ਸਿੰਘ ਪਾਤਸ਼ਾਹ ਮਹਾਰਾਜ ਨੇ ਇਸ ਗੱਲ ਨੂੰ ਸਮਝਿਆ, ਪਰ ਉਹਨਾਂ ਨੇ ਕਹਿ ਦਿੱਤਾ ਵੀ ਜੇ ਤੁਸੀਂ ਸਿੱਖ ਹੋ ਨਾ ਤਾਂ ਫਿਰ ਜਿੱਥੇ ਤੁਹਾਡਾ ਗੁਰੂ ਹੈ ਉੱਥੇ ਤੁਸੀਂ ਰਹੋਗੇ ਜਾਂ ਉੱਥੇ ਤੁਹਾਨੂੰ ਰਹਿਣਾ ਚਾਹੀਦਾ।
ਤੇ ਅੰਤ ਵਿੱਚ ਫਿਰ ਉਹ ਭਾਈ ਮਹਾਂ ਸਿੰਘ ਤੇ ਉਹਦੇ ਨਾਲ ਦੇ ਸਿੰਘ ਜਿਹੜੇ ਬਗਾਵਤ ਕਰ ਜਾਂਦੇ ਨੇ ਇੱਕ ਵਾਰ, ਆਪਾਂ ਇਤਿਹਾਸ ਪੜ੍ਹਿਆ ਸਭ ਨੇ। ਤੇ ਉਹ ਮਾਤਾ ਗੁਜਰੀ ਦੇ ਰਾਹੀਂ ਸੁਨੇਹਾ ਭੇਜਦੇ ਨੇ ਗੁਰੂ ਸਾਹਿਬ ਨੂੰ ਵੀ ਅਸੀਂ ਕਿਲ੍ਹਾ ਛੱਡ ਕੇ ਜਾਣਾ ਚਾਹੁੰਦੇ ਹਾਂ। ਤਾਂ ਮਾਤਾ ਗੁਜਰੀ ਜੀ ਨੇ ਕਿਹਾ ਵੀ ਠੀਕ ਹੈ, ਤੁਹਾਡੇ ਗੁਰੂ ਨੇ ਕਿਹਾ ਵੀ ਜੇ ਤੁਸੀਂ ਕਿਲ੍ਹਾ ਖਾਲੀ ਕਰਕੇ ਹੀ ਜਾਣਾ ਚਾਹੁੰਦੇ ਹੋ ਨਾ, ਤਾਂ ਫਿਰ ਤੁਸੀਂ ਇੱਕ ਕੰਮ ਕਰੋ, ਤੁਸੀਂ ਇੱਕ ਕਾਗਜ਼ ਦੇ ਉੱਤੇ ਲਿਖ ਕੇ ਜਾਂ ਆਪਣੇ ਹੱਥ ਦੇ ਅੰਗੂਠੇ ਦਾ ਨਿਸ਼ਾਨ ਲਾ ਕੇ ਕਹਿ ਦਿਓ ਕਿ ਅੱਜ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਡੇ ਗੁਰੂ ਨਹੀਂ ਤੇ ਅਸੀਂ ਉਹਨਾਂ ਦੇ ਸਿੱਖ ਨਹੀਂ, ਤੁਸੀਂ ਜਾ ਸਕਦੇ ਹੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਹਿ ਦਿੱਤਾ। ਤੇ ਕਹਿੰਦੇ ਉਹਨਾਂ ਵਿੱਚੋਂ 100 ਦੇ ਵਿੱਚੋਂ 60 ਜਿਹੜੇ ਨੇ ਉਹਨਾਂ ਦਾ ਜ਼ਮੀਰ ਜਾਗਿਆ ਤੇ ਉਹਨਾਂ ਨੇ ਸਾਈਨ ਨਾ ਕੀਤੇ, ਪਰ 40 ਜਿਹੜੇ ਨੇ ਉਹ ਇੱਥੇ ਬੇਦਾਵਾ ਲਿਖ ਕੇ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚੋਂ ਤੇ ਹਨੇਰੇ ਦੇ ਵਿੱਚ ਲੁਕਦੇ ਲੁਕਾਉਂਦੇ ਹੋਏ ਕਿਲ੍ਹਾ ਛੱਡ ਕੇ ਉਸ ਟਾਈਮ ਚਲੇ ਗਏ ਸੀ। ਆਪਾਂ ਸਾਰੇ ਜਾਣਦੇ ਹਾਂ। ਉਹਨਾਂ ਦੀ ਅਗਵਾਈ ਭਾਈ ਮਹਾਂ ਸਿੰਘ ਨੇ ਕੀਤੀ। ਤੇ ਫਿਰ ਕਿਹਾ ਜਾਂਦਾ ਹੈ ਵੀ ਜਦੋਂ ਉੱਧਰ ਆਨੰਦਗੜ੍ਹ ਦੇ ਕਿਲ੍ਹੇ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਖਾਲੀ ਕਰ ਦਿੰਦੇ ਨੇ, ਉਹਨਾਂ ਦਾ ਪਰਿਵਾਰ ਵਿਛੜ ਜਾਂਦਾ ਹੈ, ਵੱਡੇ ਸਾਹਿਬਜ਼ਾਦੇ ਜਿਹੜੇ ਨੇ ਜੰਗ ਵਿੱਚ ਸ਼ਹੀਦ ਹੋ ਜਾਂਦੇ ਨੇ, ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਸਰਹੰਦ ਦੀਆਂ ਨੀਹਾਂ ਚਿਣੇ ਜਾਂਦੇ ਨੇ, ਮਾਤਾ ਗੁਜਰੀ ਸ਼ਹੀਦ ਹੋ ਜਾਂਦੇ ਨੇ। ਇੰਨੀ ਗੱਲ ਜਦੋਂ ਮਾਤਾ ਭਾਗ ਕੌਰ ਜੀ ਨੂੰ ਪਤਾ ਲੱਗਦੀ ਹੈ ਤਾਂ ਮਾਤਾ ਭਾਗ ਕੌਰ ਜੀ ਜਿਹੜੇ ਨੇ ਭਾਈ ਮਹਾਂ ਸਿੰਘ ਦੇ ਘਰ ਪਹੁੰਚਦੇ ਨੇ, ਉਹਨਾਂ ਸਿੰਘਾਂ ਦੇ ਘਰ ਪਹੁੰਚਦੇ ਨੇ, ਉਹਨਾਂ ਨੂੰ ਲਾਹਨਤਾਂ ਪਾਉਂਦੇ ਨੇ ਕਿ ਉਹ ਤੁਹਾਡਾ ਗੁਰੂ ਗੁਰੂ ਗੋਬਿੰਦ ਸਿੰਘ ਹੈ ਤੇ ਤੁਸੀਂ ਮੁਸੀਬਤ ਦੇ ਵਿੱਚ ਆਪਣੇ ਗੁਰੂ ਨੂੰ ਉੱਥੇ ਛੱਡ ਕੇ ਭੁੱਖਣ ਭਾਣੇ ਨੂੰ ਆ ਗਏ, ਤੁਸੀਂ ਗੁਰੂ ਦੇ ਸਿੱਖ ਸੱਚੇ ਨਹੀਂ ਹੋ ਸਕਦੇ। ਤਾਂ ਇਹ ਵੀ ਕਿਹਾ ਜਾਂਦਾ ਇਤਿਹਾਸ ਵਿੱਚ ਵੀ ਮਾਤਾ ਭਾਗ ਕੌਰ ਨੇ ਉਹਨਾਂ ਸਿੰਘਾਂ ਦੇ ਅੱਗੇ, ਭਾਈ ਮਹਾਂ ਸਿੰਘ ਦੇ ਅੱਗੇ, ਉਹਨਾਂ ਦੇ ਪਰਿਵਾਰ ਦੇ ਅੱਗੇ ਜਾ ਕੇ ਆਪਣੇ ਖਜ਼ਾਨੇ ਦੇ ਵਿੱਚੋਂ ਚੂੜੀਆਂ ਕੱਢ ਕੇ ਭਾਈ ਮਹਾਂ ਸਿੰਘ ਦੇ ਅੱਗੇ ਸੁੱਟ ਦਿੱਤੀਆਂ ਸੀ ਵੀ ਜੇ ਤੁਸੀਂ ਆਪਣੇ ਗੁਰੂ ਦੇ ਨਾਲ ਜੰਗ ਵਿੱਚ ਸਾਥ ਨਹੀਂ ਦੇ ਸਕਦੇ ਸਿੱਖ ਹੋ ਕੇ, ਫਿਰ ਤੁਸੀਂ ਔਰਤਾਂ ਦੀ ਤਰ੍ਹਾਂ ਇਹ ਚੂੜੀਆਂ ਧਾਰਨ ਕਰ ਲਓ, ਘਰ ਵਿੱਚ ਬੈਠੋ ਤੇ ਔਰਤਾਂ ਦੀ ਤਰ੍ਹਾਂ ਕੰਮ ਕਰਿਆ ਕਰੋ, ਤੁਸੀਂ ਮਰਦ ਨਹੀਂ। ਫਿਰ ਇਸ ਲਾਹਨਤ ਨੂੰ ਸੁਣਦਿਆਂ ਹੋਇਆਂ ਮਹਾਂ ਸਿੰਘ ਜੀ ਦਾ ਜਿਹੜਾ ਅੰਦਰਲਾ ਜ਼ਮੀਰ ਜਾਗਿਆ, ਲਾਹਨਤਾਂ ਪਈਆਂ ਤੇ ਸਿੱਧੇ ਰਸਤੇ ਹੋ ਕੇ ਭਾਈ ਮਹਾਂ ਸਿੰਘ ਆਪਣੇ ਨਾਲ ਉਹਨਾਂ 40 ਸਿੰਘਾਂ ਨੂੰ ਲੈ ਕੇ ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਫਿਰ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਲੱਭਦੇ ਹੋਏ ਇਹ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚਦੇ ਨੇ। ਉੱਥੇ ਪਹਿਲਾਂ ਖਿਦਰਾਣੇ ਦੀ ਢਾਬ ਹੁੰਦੀ ਸੀ, ਜਿੱਥੇ ਅੱਜ ਸਰੋਵਰ ਹੈ ਮੁਕਤਸਰ ਸਾਹਿਬ ਦੇ ਵਿੱਚ। ਖਿਦਰਾਣੇ ਦੀ ਢਾਬ ਹੁੰਦੀ ਸੀ। ਖਿਦਰਾਣਾ ਉਸ ਇਲਾਕੇ ਨੂੰ ਕਿਹਾ ਜਾਂਦਾ ਸੀ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਅਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੇ ਆਪਣਾ ਕੈਂਪ ਕੀਤਾ ਹੋਇਆ ਸੀ। ਉਹ ਇੱਕ ਜੰਗਲੀ ਇਲਾਕਾ ਸੀ ਉਸ ਸਮੇਂ, ਉੱਥੇ ਜੰਗਲ ਸੀ। ਤੇ ਕਹਿੰਦੇ ਨੇ ਕਿ ਇੱਧਰ ਵਜ਼ੀਰ ਖਾਨ ਦੀਆਂ ਫੌਜਾਂ ਜਿਹੜੀਆਂ ਨੇ ਸੂਹ ਲੈਂਦੀਆਂ ਹੋਈਆਂ, ਕਿਉਂਕਿ ਚਮਕੌਰ ਦੀ ਗੜ੍ਹੀ ਵਿੱਚੋਂ ਉਹਨਾਂ ਨੂੰ ਪਤਾ ਸੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਾਡੇ ਤੋਂ ਫੜੇ ਨਹੀਂ ਗਏ। ਉਹ ਪਿੱਛਾ ਕਰਦੀਆਂ ਹੋਈਆਂ ਫੌਜਾਂ ਜਿਹੜੀਆਂ ਨੇ ਮੁਗਲਾਂ ਦੀਆਂ, ਉਹ ਇੱਥੇ ਤੱਕ ਪਹੁੰਚ ਜਾਂਦੀਆਂ ਨੇ। ਉਹਨਾਂ ਨੂੰ ਸੂਹੀਆਂ ਤੋਂ ਖਬਰ ਮਿਲਦੀ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਖਿਦਰਾਣੇ ਧਰਤੀ ਦੇ ਉੱਤੇ ਪਹੁੰਚੇ ਹੋਏ ਨੇ।
ਤਾਂ ਕਹਿੰਦੇ ਫਿਰ ਉਹਨਾਂ ਨੇ ਘੇਰਾ ਪਾ ਲਿਆ ਅਤੇ ਬਹੁਤ ਭਿਆਨਕ ਯੁੱਧ ਖਿਦਰਾਣੇ ਦੀ ਢਾਬ ਦੇ ਉੱਤੇ। ਢਾਬ ਦਾ ਮਤਲਬ ਹੁੰਦਾ ਹੈ ਜਿੱਥੇ ਇਸ਼ਨਾਨ ਕਰਨ ਵਾਸਤੇ ਜਿਸ ਤਰ੍ਹਾਂ ਸਰੋਵਰ ਹੁੰਦਾ ਜਾਂ ਤਲਾਬ ਹੁੰਦਾ, ਉਹਨੂੰ ਢਾਬ ਕਿਹਾ ਜਾਂਦਾ ਹੈ, ਜਿੱਥੇ ਕੁਦਰਤੀ ਤੌਰ ਦੇ ਉੱਤੇ ਪਾਣੀ ਇਕੱਠਾ ਹੋਵੇ। ਤੇ ਉਸ ਢਾਬ ਦੇ ਕਿਨਾਰੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਆਉਂਦੇ ਨੇ, ਤਾਂ ਸੂਹ ਲਗਾ ਕੇ ਬੈਠੇ, ਘਾਤ ਲਗਾ ਕੇ ਬੈਠੇ ਮੁਗਲਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਬਹੁਤ ਭਿਆਨਕ ਜੰਗ ਹੁੰਦਾ ਹੈ। ਇਸ ਜੰਗ ਦੇ ਵਿੱਚ ਉਹ 40 ਮੁਕਤੇ ਤੇ ਮਾਤਾ ਭਾਗ ਕੌਰ ਜਿਹੜੇ ਨੇ ਉਹ ਲੱਭਦੇ ਹੋਏ ਉਸੇ ਸਮੇਂ ਮੁਗਲਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਲੜਦੇ ਹੋਏ ਜ਼ਖਮੀ ਹਾਲਤ ਵਿੱਚ ਜਦੋਂ ਜ਼ਮੀਨ ਤੇ ਡਿੱਗਦੇ ਨੇ, ਤਾਂ ਕਹਿੰਦੇ ਕਿ ਭਾਈ ਮਹਾ ਸਿੰਘ ਜਿਹੜੇ ਕਿ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ ਇਸ ਜੰਗ ਵਿੱਚ, ਜ਼ਮੀਨ ਦੇ ਉੱਤੇ ਡਿੱਗੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਆਪ ਚੱਲ ਕੇ ਭਾਈ ਮਹਾ ਸਿੰਘ ਦੇ ਕੋਲ ਆਉਂਦੇ ਨੇ ਤੇ ਭਾਈ ਮਹਾ ਸਿੰਘ ਦਾ ਸਿਰ ਜਿਹੜਾ ਆਪਣੀ ਗੋਦ ਵਿੱਚ ਰੱਖ ਲੈਂਦੇ ਨੇ। ਤੇ ਭਾਈ ਮਹਾ ਸਿੰਘ ਜਿਹੜੇ ਨੇ ਨਾ, ਉਹਨਾਂ ਦੇ ਫੱਟ ਨੂੰ ਸਹਿਲਾਣ ਲੱਗਦੇ ਨੇ, ਉਹਨਾਂ ਦੇ ਖੂਨ ਨੂੰ ਦੇਖਣ ਲੱਗਦੇ ਨੇ। ਤੇ ਕਹਿੰਦੇ ਉਦੋਂ ਫਿਰ ਭਾਈ ਮਹਾ ਸਿੰਘ ਨੇ ਬੜੇ ਪਿਆਰ ਭਰੀ ਨਜ਼ਰ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵੱਲ ਦੇਖ ਕੇ ਹੱਥ ਜੋੜ ਕੇ ਕਿਹਾ, ਕੰਬਦੇ ਹੋਏ ਹੱਥਾਂ ਨਾਲ ਭਾਈ ਮਹਾ ਸਿੰਘ ਨੇ ਕਿਹਾ, ਪਾਤਸ਼ਾਹ ਜੀ ਸਾਨੂੰ ਮਾਫ ਕਰ ਦਿਓ, ਅਸੀਂ ਜਿਹੜਾ ਬੇਦਾਵਾ ਆਪ ਜੀ ਦੇ ਅੱਗੇ ਆਨੰਦਗੜ੍ਹ ਕਿਲ੍ਹੇ ਵਿੱਚ ਲਿਖ ਕੇ ਰੱਖ ਕੇ ਆਏ ਸੀ, ਦੇ ਕੇ ਆਏ ਸੀ, ਸਾਡੀਆਂ ਅੱਖਾਂ ਦੇ ਸਾਹਮਣੇ ਅੱਜ ਉਹ ਬੇਦਾਵਾ ਫਾੜ ਦਿਓ, ਨਹੀਂ ਤਾਂ ਦਰਗਾਹ ਵਿੱਚ ਸਾਨੂੰ ਜਗ੍ਹਾ ਨਹੀਂ ਮਿਲਣੀ। ਅਸੀਂ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਹਾ ਵੀ ਸਿੰਘਾ, ਤੂੰ ਜਿਹੜਾ ਬੇਦਾਵਾ ਲਿਖ ਕੇ ਗਿਆ ਨਾ, ਤੂੰ ਤੇ ਸਿੱਖ ਹੈ ਨਾ, ਪਰ ਜਿੰਨਾ ਸਿੱਖ ਆਪਣੇ ਗੁਰੂ ਨੂੰ ਪਿਆਰ ਕਰਦਾ ਹੈ, ਗੁਰੂ ਵੀ ਆਪਣੇ ਸਿੱਖ ਨੂੰ ਓਨਾ ਹੀ ਪਿਆਰ ਕਰਦਾ ਹੈ। ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣੇ ਕਮਰ ਕੱਸੇ ਵਿੱਚੋਂ ਲਿਖਿਆ ਹੋਇਆ ਉਹਨਾਂ ਦਾ ਬੇਦਾਵਾ ਕੱਢਿਆ ਤੇ ਭਾਈ ਮਹਾ ਸਿੰਘ ਦੇ ਸਾਹਮਣੇ ਫਾੜ ਦਿੱਤਾ। ਉੱਥੇ ਅੱਜ Gurudwara tutti Gandhi sahib ਬਣਿਆ ਹੋਇਆ, ਆਪ ਜੀ ਦਰਸ਼ਨ ਕਰਦੇ ਹੋ ਮੁਕਤਸਰ ਸਾਹਿਬ। ਤੇ ਕਹਿੰਦੇ ਨੇ ਕਿ ਉਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀਆਂ ਅੱਖਾਂ ਵਿੱਚ ਪਾਣੀ ਵੀ ਆਇਆ। ਇੱਥੇ ਹੀ ਪਾਣੀ ਆਇਆ, ਨਾ ਤੇ ਆਪਣੇ ਪਿਤਾ ਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਦੇਖ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਅੱਖਾਂ 'ਚ ਪਾਣੀ ਆਇਆ ਸੀ, ਨਾ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਵੇਖ ਕੇ ਪਾਣੀ ਆਇਆ ਸੀ। ਇੱਥੇ ਅੱਖਾਂ ਵਿੱਚ ਪਾਣੀ ਆਉਂਦਾ। ਬੇਨਤੀ ਹੈ ਕਿ ਇਸ ਨੂੰ ਨਿੰਦਾ ਵੱਲ ਨਾ ਲੈ ਕੇ ਜਾਣਾ ਜਾਂ ਇਹ ਨਾ ਸੋਚਣਾ ਵੀ ਮੈਂ ਗੁਰੂ ਦੀ ਨਿੰਦਾ ਕਰ ਰਿਹਾ, ਵੀ ਗੁਰੂ ਦੀਆਂ ਅੱਖਾਂ 'ਚ ਪਾਣੀ ਆ ਗਿਆ। ਕਈ ਵਾਰੀ ਬਿਰਾਗ ਦਾ ਪਾਣੀ ਵੀ ਆਉਂਦਾ, ਕਈ ਵਾਰੀ ਪ੍ਰੇਮ ਦਾ ਪਾਣੀ ਵੀ ਆਉਂਦਾ ਅੱਖਾਂ ਦੇ ਵਿੱਚ। ਪਾਣੀ ਹਰ ਵਾਰੀ ਰੋਣਾ ਧੋਣਾ ਜਿਹੜਾ ਉਹ ਜਿਹੜਾ ਉਸ ਤਰ੍ਹਾਂ ਦਾ ਰੋਣਾ ਨਹੀਂ ਹੁੰਦਾ ਜਿਸ ਤਰ੍ਹਾਂ ਅਸੀਂ ਇਨਸਾਨੀ ਲੋਕ ਰੋਂਦੇ ਹਾਂ। ਕਈ ਵਾਰੀ ਬਿਰਾਗ ਦੇ ਵਿੱਚ ਵੀ ਰੋਇਆ ਜਾਂਦਾ ਹੈ। ਜੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਤਾਂ ਉਹਨਾਂ ਨੇ ਆਪਣੀ ਬਾਣੀ 'ਚ ਖੁਦ ਲਿਖਿਆ ਹੋਇਆ, ਮੈਂ ਨੀਰ ਵਹੈ ਵਹਿ ਚੱਲੇ ਜੀਓ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੋਇਆ ਕਿ ਮੇਰੀਆਂ ਅੱਖਾਂ ਵਿੱਚ ਹਮੇਸ਼ਾ ਹੀ ਉਸ ਪਰਮੇਸ਼ਰ ਪਿਆਰੇ ਦੇ ਬਿਰਾਗ ਵਿੱਚ ਪਾਣੀ ਰਹਿੰਦਾ। ਉਹਨਾਂ ਨੂੰ ਤਾਂ ਭਿੱਜੇ ਨੈਣਾਂ ਵਾਲਾ ਵੀ ਕਹਿੰਦੇ ਨੇ ਨਾ ਗੁਰੂ ਰਾਮਦਾਸ ਪਾਤਸ਼ਾਹ ਨੂੰ। ਤਾਂ ਇਸ ਕਰਕੇ ਜੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਚਿਹਰੇ ਦੇ ਵਿੱਚ ਇੰਨਾ ਬਿਰਾਗ ਸੀ, ਉਹਨਾਂ ਦੀਆਂ ਅੱਖਾਂ ਵਿੱਚ ਇੰਨਾ ਬਿਰਾਗ ਸੀ ਕਿ ਅੱਖਾਂ ਦੇ ਜਿਹੜੇ ਆਖਰੀ ਕਿਨਾਰੇ ਨੇ ਨਾ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ, ਇਹ ਚਿੱਟੇ ਹੋ ਗਏ ਸੀ। ਇੰਨਾ ਬਿਰਾਗ ਹੁੰਦਾ ਸੀ ਅੱਖਾਂ ਵਿੱਚ। ਉਹਨਾਂ ਦੀ ਬਾਣੀ ਪੜ੍ਹੀਏ, ਬਿਰਾਗ ਪੈਦਾ ਹੁੰਦਾ। ਕਹਿਣ ਤੋਂ ਭਾਵ ਇਹ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀਆਂ ਗੋਦ ਵਿੱਚ ਭਾਈ ਮਹਾਂ ਸਿੰਘ ਨੇ ਦਮ ਤੋੜ ਦਿੱਤਾ ਸੀ, ਸ਼ਹੀਦ ਹੋ ਗਏ ਸੀ। ਬੇਦਾਵਾ ਫਾੜਿਆ। ਅੱਜ ਉੱਥੇ Gurudwara tutti Gandhi sahib ਬਣਿਆ ਹੋਇਆ। ਬਹੁਤ ਸਾਰੀਆਂ ਸੰਗਤਾਂ ਮਾਘੀ ਦੀ ਸੰਗਰਾਂਦ ਨੂੰ ਉੱਥੇ ਮੁਕਤਸਰ ਸਾਹਿਬ ਦੇ ਪਾਵਨ ਸਥਾਨ ਤੇ ਦਰਸ਼ਨ ਕਰਦੀਆਂ, ਇਸ਼ਨਾਨ ਕਰਦੀਆਂ ਨੇ। ਬੇਨਤੀ ਹੈ ਕਿ ਆਪਾਂ ਉਹਨਾਂ 40 ਮੁਕਤਿਆਂ ਨੂੰ ਜਿੱਥੇ ਅਰਦਾਸ ਵਿੱਚ ਯਾਦ ਕਰਦੇ ਹਾਂ, ਆਪਣੇ ਆਪਣੇ ਮਨਾਂ ਵਿੱਚ ਯਾਦ ਕਰੀਏ ਕਿ ਭੁੱਲੇ ਭੁਲੇਖੇ ਕਿਤੇ ਕੋਈ ਗਲਤੀ ਹੋ ਵੀ ਜਾਵੇ ਤਾਂ ਕਿਤੇ ਵਾਪਸ ਆ ਕੇ ਗੁਰੂ ਤੋਂ ਮਾਫੀ ਮੰਗ ਲਈਏ, ਗੁਰੂ ਬਖਸ਼ ਦਿੰਦਾ ਹੈ, ਗੁਰੂ ਮਾਫ ਕਰ ਦਿੰਦਾ ਹੈ। ਇਸ ਕਰਕੇ ਬੇਨਤੀ ਹੈ ਕਿ ਆਪਾਂ ਇਹਨਾਂ ਮੁਕਤਿਆਂ ਤੋਂ ਜਿੱਥੇ ਆਪਾਂ ਸ਼ਹੀਦੀ ਦਾ ਇਤਿਹਾਸ ਆਪਣੇ ਬੱਚਿਆਂ ਨੂੰ ਸੁਣਾਈਏ, ਆਪ ਹੀ ਸਮਝੀਏ, ਸਾਡੇ ਕੋਲੋਂ ਕੋਈ ਭੁੱਲ ਹੋ ਜਾਂਦੀ ਹੈ, ਆਪਣੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਕਹਿ ਦਈਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ, ਅਸੀਂ ਆਪ ਜੀ ਦੇ ਸਿੱਖ ਹਾਂ, ਤੁਸੀਂ ਸਾਡੇ ਗੁਰੂ ਹੋ, ਸਾਡੇ ਤੋਂ ਗਲਤੀਆਂ ਹੋਈਆਂ ਨੇ, ਤੁਸੀਂ ਸਾਨੂੰ ਬਖਸ਼ ਸਕਦੇ ਹੋ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਪਣੇ ਗਲੇ ਨਾਲ ਲਾ ਲੈਂਦੇ ਨੇ। ਇਸ ਕਰਕੇ ਅੱਜ ਇਹਨਾਂ 40 ਮੁਕਤਿਆਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਆਪਾਂ ਉਹਨਾਂ 40 ਮੁਕਤਿਆਂ ਨੂੰ ਯਾਦ ਕਰੀਏ, ਭਾਈ ਮਹਾਂ ਸਿੰਘ ਜੀ ਨੂੰ ਯਾਦ ਕਰੀਏ, ਮਾਤਾ ਭਾਗ ਕੌਰ ਜੀ ਨੂੰ ਯਾਦ ਕਰੀਏ, ਜਿਹੜੇ ਉਸ ਜੰਗ ਵਿੱਚ ਸ਼ਹੀਦ ਹੋਏ। ਉਹਨਾਂ 40 ਮੁਕਤਿਆਂ ਦੇ ਨਾਮਾਂ ਬਾਰੇ ਵੀ ਆਪਾਂ ਅਗਲੀ ਆਉਣ ਵਾਲੀ ਵੀਡੀਓ ਵਿੱਚ ਜ਼ਿਕਰ ਕਰਾਂਗੇ। 40 ਮੁਕਤਿਆਂ ਦੇ ਨਾਮ ਕੀ ਕੀ ਸੀ, ਉਹ ਵੀ ਆਪਾਂ ਅੱਗੇ ਆਉਣ ਵਾਲੀ ਵੀਡੀਓ ਵਿੱਚ ਜ਼ਿਕਰ ਕਰਾਂਗੇ। ਅਤੇ ਅਗਲੀ ਵੀਡੀਓ ਵਿੱਚ ਬਣੇ ਰਹਿਣ ਲਈ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਜੀ। ਉਹਨਾਂ 40 ਮੁਕਤਿਆਂ ਨੂੰ ਯਾਦ ਕਰਦੇ ਹੋਏ ਜਿਹੜੇ ਜਿਹੜੇ ਗੁਰੂ ਘਰ ਦੇ ਪ੍ਰੇਮੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪਿਆਰੇ ਸਿੱਖ ਨੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਕਿ ਜਿਨ੍ਹਾਂ ਨੂੰ ਨਹੀਂ ਇਤਿਹਾਸ ਦਾ ਪਤਾ, ਉਹ ਇਤਿਹਾਸ ਤੋਂ ਜਾਣੂ ਹੋ ਜਾਣ। ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਓ ਤਾਂ ਕਿ ਮੁਕਤਸਰ ਸਾਹਿਬ ਦੀ ਧਰਤੀ ਦਾ ਇਤਿਹਾਸ ਬੱਚੇ ਸਿੱਖ ਸਕਣ। ਅਗਲੀ ਵੀਡੀਓ ਵਿੱਚ ਬਣੇ ਰਹਿਣ ਲਈ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਚੈਨਲ ਨੂੰ ਸਪੋਰਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।